ਜਿਵੇਂ ਤੁਸੀਂ ਦੇਖਿਆ ਕਿ ਜਲੰਧਰ ਦਿਹਾਤੀ ਪੁਲਿਸ ਨੇ ਪਿਛਲੇ ਕੁਝ ਸਮੇਂ ਤੋਂ ਮਾੜੇ ਅਨਸਰਾਂ ਦੇ ਖਿਲਾਫ, ਗੈਂਗਸਟਰਸ, ਨਸ਼ਾ ਤਸਕਰਾਂ ਦੇ ਖਿਲਾਫ ਆਪਣੀ ਮੁਹਿੰਮ ਵਿੱਢੀ ਹੋਈ ਹੈ। ਸੋ ਉਸੇ ਦੀ ਲੜੀ ਦੇ ਵਿੱਚ ਕੱਲ੍ਹ ਸਾਨੂੰ ਸਫਲਤਾ ਮਿਲੀ ਜਦੋਂ SHO Phillaur ਦੀ ਟੀਮ ਨੇ ਨਾਲ DSP Phillaur ਤੇ SP special branch ਤੇ ਇਨਵੈਸਟੀਗੇਸ਼ਨ ਦੀ ਟੀਮਾਂ ਨੇ ਇੱਕ ਜਿਹੜਾ ਗੈਂਗ ਕਾਬੂ ਕੀਤਾ, ਜਿਹਦੇ ਵਿੱਚ ਤਿੰਨ ਮੈਂਬਰ ਸੀ ਇਨੀਸ਼ੀਅਲੀ। ਉਹਨਾਂ ਵਿੱਚੋਂ ਚਾਰ ਪਿਸਟਲ ਬਰਾਮਦ ਕੀਤੇ। ਫਰਦਰ ਪੁੱਛਗਿੱਛ ਤੇ ਇੱਕ ਦੋ ਬੰਦੇ ਹੋਰ ਨੋਮੀਨੇਟ ਹੋਏ, ਉਹਨਾਂ ਦੇ ਵੱਲੋਂ ਵੀ ਇੱਕ ਪਿਸਟਲ ਬਰਾਮਦ ਹੋਇਆ। ਸੋ ਕੁੱਲ ਜਿਹੜੀ ਸਾਡੀ ਰਿਕਵਰੀ ਹੈਗੀ ਉਹ ਪੰਜ ਪਿਸਟਲਸ ਦੀ ਹੈਗੀ ਹੈ, ਚਾਰ 32 ਬੋਰ ਦੇ, ਇੱਕ 315 ਬੋਰ ਦਾ ਤੇ ਨਾਲ ਅੱਠ ਮੈਗਜ਼ੀਨਸ ਹੈ, ਨੌ ਲਾਈਵ ਰਾਉਂਡਸ ਹੈ ਤੇ ਦੋ ਮੋਟਰਸਾਈਕਲਸ ਹੈ। ਸੋ ਬੇਸਿਕਲੀ ਇਹ ਜਿਹੜਾ ਇਹ ਇੱਕ ਗੈਂਗਸਟਰ ਹੈਗਾ ਹੈ, ਬਾਹਰ ਬੈਠਾ ਹੈ ਆਪਣਾ ਸੋਨੂ ਖੱਤਰੀ, ਉਹਦੇ ਨਾਲ ਇੱਥੇ ਇੱਕ ਜੇਲ੍ਹ 'ਚ ਬੰਦਾ ਬੈਠਾ ਹੈ ਬਿੰਨੀ ਗੁੱਜਰ, ਉਹ ਦੋਨਾਂ ਦੇ ਨਾਲ ਅੱਗੇ ਐਸੋਸੀਏਟਿਡ ਬੰਦੇ ਸੀਗੇ। ਸੋ ਇਹਨਾਂ ਨੂੰ ਰਾਉਂਡ ਅਪ ਕਰਕੇ ਜਿਹੜੀ ਕਾਫੀ ਵਾਰਦਾਤਾਂ ਪ੍ਰੀਵੈਂਟ ਹੋ ਗਈਆਂ ਨੇ, ਤੋਂ ਇਹ ਚੰਗਾ ਕੰਮ ਹੋਇਆ।
ਸਰ, ਹਥਿਆਰ ਕਿੱਥੋਂ ਲਿਆਏ ਸੀ ਤੇ ਕੀ ਕਰਨਾ ਸੀ ਇਹਨਾਂ ਸਪਲਾਈ ਕਰਨੀ ਸੀ ਜਾਂ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਬੇਸਿਕਲੀ ਇਹ ਜਿਹੜੇ ਹਥਿਆਰ ਲੈ ਕੇ ਆਏ ਨੇ ਜੀ, ਇਹ ਮੱਧਿਆ ਪ੍ਰਦੇਸ਼ ਦੇ ਖੰਡਵਾ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਨੇ ਸਪਲਾਈ ਕਰਾਏ ਨੇ ਤੇ ਇਹਦੇ ਲਈ ਇਹਨਾਂ ਨੇ ਫਾਈਨੈਂਸ਼ੀਅਲ ਜਿਹੜੀ ਟ੍ਰਾਂਜੈਕਸ਼ਨ ਅਸੀਂ ਉਹ ਵੀ ਚੈੱਕ ਕਰ ਰਹੇ ਹਾਂ। ਵੈਸੇ ਜੋ ਪ੍ਰੀਲਿਮਿਨਰੀ ਤੌਰ ਤੇ ਪਤਾ ਚੱਲਿਆ, ਜਿਹੜਾ ਬੰਦਾ ਬਾਹਰ ਬੈਠਾ ਇਹਨਾਂ ਦਾ ਸੌਰਵ, ਜਿਹੜਾ ਇਹਨਾਂ ਨੂੰ ਗੈਂਗ ਨੂੰ ਆਪਰੇਟ ਕਰ ਰਿਹਾ ਸੀ, ਉਹਨੇ ਇਹਨਾਂ ਨੂੰ ਫੰਡਿੰਗ ਕੀਤੀ ਹੈ ਇਹਨਾਂ ਹਥਿਆਰਾਂ ਦੀ।
ਤੇ ਇਹਨਾਂ ਦੇ ਵੱਲੋਂ ਕੋਈ ਪਰਚਾ ਵਗੈਰਾ ਦਰਜ ਹੈਗਾ ਕਿਸੇ?
ਦੋ ਮੁੰਡਿਆਂ ਦੇ ਖਿਲਾਫ ਇਹਨਾਂ ਦੇ ਵਿੱਚੋਂ ਜਸਵਿੰਦਰ ਤੇ ਬਲਜੀਤ ਦੇ ਖਿਲਾਫ ਇੱਕੋ ਹੀ ਮੁਕੱਦਮਾ, ਜਿਹੜਾ ਇੱਕ ਇੱਕ ਮੁਕੱਦਮਾ ਦਰਜ ਹੈ, 105 ਨੰਬਰ ਮੁਕੱਦਮਾ ਹੈ ਜੀ। ਇਹ ਆਦਮਪੁਰ, ਇਹ ਸੌਰੀ ਸਦਰ ਫਗਵਾੜੇ ਦਾ ਹੈਗਾ, ਸਨੈਚਿੰਗ ਦਾ ਪਰਚਾ ਹੈ। ਸੋ ਇਹ ਮਾੜੇ ਬੰਦੇ ਹੈਗੇ ਆ ਜੀ। ਇਹਨਾਂ ਨੇ ਇਹ ਵੈਪਨਸ ਨੂੰ ਵੀ ਮੋਸਟ ਲਾਈਕਲੀ ਜਿਹੜੇ ਸਨੈਚਿੰਗਸ ਐਂਡ ਹੋਰ ਕੋਈ ਗੈਂਗ ਵਾਰਸ, ਇਹਦੇ ਨਾਲ ਇਹਦੇ ਵਿੱਚ ਕੋਈ ਆਪਸੀ ਜਿਹੜੇ ਗੁੱਟਾਂ ਦੀਆਂ ਲੜਾਈਆਂ ਹੁੰਦੀਆਂ ਨੇ, ਉਹਦੇ ਵਿੱਚ ਯੂਜ਼ ਕਰਨੇ ਸੀ। ਸੋ ਇਹ ਰਿਕਵਰੀ ਕਰਕੇ ਸਾਨੂੰ ਕਾਫੀ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਉਹ ਸ਼ਾਂਤੀ ਦਾ ਮਾਹੌਲ ਬਣਨ 'ਚ ਹੈਲਪ ਹੋਊਗੀ।
ਕਿਤੇ ਸਪਲਾਈ ਵੱਲੋਂ ਕੀਤੀ ਇਹਨਾਂ ਨੇ ਕਦੇ ਕਿਸੇ ਨੇ ਹਥਿਆਰ ਵਗੈਰਾ ਜਾਂ ਕੋਈ?
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਇਹ ਤਿੰਨ ਬੰਦੇ ਇਨੀਸ਼ੀਅਲੀ ਅਸੀਂ ਫੜੇ ਸੀ, ਦੋ ਬੰਦੇ ਬਾਅਦ 'ਚ ਫੜੇ ਗਏ ਹੈ, ਤੋਂ ਉਹਨਾਂ ਦੇ ਗੈਂਗ ਦੇ ਨਾਲ ਐਸੋਸੀਏਟਿਡ ਹੀ ਸੀਗੇ, ਉਹਨਾਂ ਨੂੰ ਸਪਲਾਈ ਵੀ ਕੀਤੇ ਸੀ। ਬਾਕੀ ਹੋਰ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ 5 ਦਿਨ ਦਾ। ਸੋ ਡਿਟੇਲ 'ਚ ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਜਿਵੇਂ ਤੁਸੀਂ ਦੇਖਿਆ ਕਿ ਜਲੰਧਰ ਦਿਹਾਤੀ ਪੁਲਿਸ ਨੇ ਪਿਛਲੇ ਕੁਝ ਸਮੇਂ ਤੋਂ ਮਾੜੇ ਅਨਸਰਾਂ ਦੇ ਖਿਲਾਫ, ਗੈਂਗਸਟਰਸ, ਨਸ਼ਾ ਤਸਕਰਾਂ ਦੇ ਖਿਲਾਫ ਆਪਣੀ ਮੁਹਿੰਮ ਵਿੱਢੀ ਹੋਈ ਹੈ। ਸੋ ਉਸੇ ਦੀ ਲੜੀ ਦੇ ਵਿੱਚ ਕੱਲ੍ਹ ਸਾਨੂੰ ਸਫਲਤਾ ਮਿਲੀ ਜਦੋਂ SHO Phillaur ਦੀ ਟੀਮ ਨੇ ਨਾਲ DSP Phillaur ਤੇ SP special branch ਤੇ ਇਨਵੈਸਟੀਗੇਸ਼ਨ ਦੀ ਟੀਮਾਂ ਨੇ ਇੱਕ ਜਿਹੜਾ ਗੈਂਗ ਕਾਬੂ ਕੀਤਾ, ਜਿਹਦੇ ਵਿੱਚ ਤਿੰਨ ਮੈਂਬਰ ਸੀ ਇਨੀਸ਼ੀਅਲੀ। ਉਹਨਾਂ ਵਿੱਚੋਂ ਚਾਰ ਪਿਸਟਲ ਬਰਾਮਦ ਕੀਤੇ। ਫਰਦਰ ਪੁੱਛਗਿੱਛ ਤੇ ਇੱਕ ਦੋ ਬੰਦੇ ਹੋਰ ਨੋਮੀਨੇਟ ਹੋਏ, ਉਹਨਾਂ ਦੇ ਵੱਲੋਂ ਵੀ ਇੱਕ ਪਿਸਟਲ ਬਰਾਮਦ ਹੋਇਆ। ਸੋ ਕੁੱਲ ਜਿਹੜੀ ਸਾਡੀ ਰਿਕਵਰੀ ਹੈਗੀ ਉਹ ਪੰਜ ਪਿਸਟਲਸ ਦੀ ਹੈਗੀ ਹੈ, ਚਾਰ 32 ਬੋਰ ਦੇ, ਇੱਕ 315 ਬੋਰ ਦਾ ਤੇ ਨਾਲ ਅੱਠ ਮੈਗਜ਼ੀਨਸ ਹੈ, ਨੌ ਲਾਈਵ ਰਾਉਂਡਸ ਹੈ ਤੇ ਦੋ ਮੋਟਰਸਾਈਕਲਸ ਹੈ। ਸੋ ਬੇਸਿਕਲੀ ਇਹ ਜਿਹੜਾ ਇਹ ਇੱਕ ਗੈਂਗਸਟਰ ਹੈਗਾ ਹੈ, ਬਾਹਰ ਬੈਠਾ ਹੈ ਆਪਣਾ ਸੋਨੂ ਖੱਤਰੀ, ਉਹਦੇ ਨਾਲ ਇੱਥੇ ਇੱਕ ਜੇਲ੍ਹ 'ਚ ਬੰਦਾ ਬੈਠਾ ਹੈ ਬਿੰਨੀ ਗੁੱਜਰ, ਉਹ ਦੋਨਾਂ ਦੇ ਨਾਲ ਅੱਗੇ ਐਸੋਸੀਏਟਿਡ ਬੰਦੇ ਸੀਗੇ। ਸੋ ਇਹਨਾਂ ਨੂੰ ਰਾਉਂਡ ਅਪ ਕਰਕੇ ਜਿਹੜੀ ਕਾਫੀ ਵਾਰਦਾਤਾਂ ਪ੍ਰੀਵੈਂਟ ਹੋ ਗਈਆਂ ਨੇ, ਤੋਂ ਇਹ ਚੰਗਾ ਕੰਮ ਹੋਇਆ।
ਸਰ, ਹਥਿਆਰ ਕਿੱਥੋਂ ਲਿਆਏ ਸੀ ਤੇ ਕੀ ਕਰਨਾ ਸੀ ਇਹਨਾਂ ਸਪਲਾਈ ਕਰਨੀ ਸੀ ਜਾਂ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਬੇਸਿਕਲੀ ਇਹ ਜਿਹੜੇ ਹਥਿਆਰ ਲੈ ਕੇ ਆਏ ਨੇ ਜੀ, ਇਹ ਮੱਧਿਆ ਪ੍ਰਦੇਸ਼ ਦੇ ਖੰਡਵਾ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਨੇ ਸਪਲਾਈ ਕਰਾਏ ਨੇ ਤੇ ਇਹਦੇ ਲਈ ਇਹਨਾਂ ਨੇ ਫਾਈਨੈਂਸ਼ੀਅਲ ਜਿਹੜੀ ਟ੍ਰਾਂਜੈਕਸ਼ਨ ਅਸੀਂ ਉਹ ਵੀ ਚੈੱਕ ਕਰ ਰਹੇ ਹਾਂ। ਵੈਸੇ ਜੋ ਪ੍ਰੀਲਿਮਿਨਰੀ ਤੌਰ ਤੇ ਪਤਾ ਚੱਲਿਆ, ਜਿਹੜਾ ਬੰਦਾ ਬਾਹਰ ਬੈਠਾ ਇਹਨਾਂ ਦਾ ਸੌਰਵ, ਜਿਹੜਾ ਇਹਨਾਂ ਨੂੰ ਗੈਂਗ ਨੂੰ ਆਪਰੇਟ ਕਰ ਰਿਹਾ ਸੀ, ਉਹਨੇ ਇਹਨਾਂ ਨੂੰ ਫੰਡਿੰਗ ਕੀਤੀ ਹੈ ਇਹਨਾਂ ਹਥਿਆਰਾਂ ਦੀ।
ਤੇ ਇਹਨਾਂ ਦੇ ਵੱਲੋਂ ਕੋਈ ਪਰਚਾ ਵਗੈਰਾ ਦਰਜ ਹੈਗਾ ਕਿਸੇ?
ਦੋ ਮੁੰਡਿਆਂ ਦੇ ਖਿਲਾਫ, ਇਹਨਾਂ ਦੇ ਵਿੱਚੋਂ ਜਸਵਿੰਦਰ ਤੇ ਬਲਜੀਤ ਦੇ ਖਿਲਾਫ ਇੱਕੋ ਹੀ ਮੁਕੱਦਮਾ, ਜਿਹੜਾ ਇੱਕ ਇੱਕ ਮੁਕੱਦਮਾ ਦਰਜ ਹੈ, 105 ਨੰਬਰ ਮੁਕੱਦਮਾ ਹੈ ਜੀ। ਇਹ ਆਦਮਪੁਰ, ਇਹ ਸੌਰੀ, ਸਦਰ ਫਗਵਾੜੇ ਦਾ ਹੈਗਾ, ਸਨੈਚਿੰਗ ਦਾ ਪਰਚਾ ਹੈ। ਸੋ ਇਹ ਮਾੜੇ ਬੰਦੇ ਹੈਗੇ ਆ ਜੀ। ਇਹਨਾਂ ਨੇ ਇਹ ਵੈਪਨਸ ਨੂੰ ਵੀ ਮੋਸਟ ਲਾਈਕਲੀ ਜਿਹੜੇ ਸਨੈਚਿੰਗਸ ਐਂਡ ਹੋਰ ਕੋਈ ਗੈਂਗ ਵਾਰਸ, ਇਹਦੇ ਨਾਲ ਇਹਦੇ ਵਿੱਚ ਕੋਈ ਆਪਸੀ ਜਿਹੜੇ ਗੁੱਟਾਂ ਦੀਆਂ ਲੜਾਈਆਂ ਹੁੰਦੀਆਂ ਨੇ, ਉਹਦੇ ਵਿੱਚ ਯੂਜ਼ ਕਰਨੇ ਸੀ। ਸੋ ਇਹ ਰਿਕਵਰੀ ਕਰਕੇ ਸਾਨੂੰ ਕਾਫੀ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਉਹ ਸ਼ਾਂਤੀ ਦਾ ਮਾਹੌਲ ਬਣਨ 'ਚ ਹੈਲਪ ਹੋਊਗੀ।
ਕਿਤੇ ਸਪਲਾਈ ਵੱਲੋਂ ਕੀਤੀ ਇਹਨਾਂ ਨੇ ਕਦੇ ਕਿਸੇ ਨੇ ਹਥਿਆਰ ਵਗੈਰਾ ਜਾਂ ਕੋਈ?
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਇਹ ਤਿੰਨ ਬੰਦੇ ਇਨੀਸ਼ੀਅਲੀ ਅਸੀਂ ਫੜੇ ਸੀ, ਦੋ ਬੰਦੇ ਬਾਅਦ 'ਚ ਫੜੇ ਗਏ ਹੈ, ਤੋਂ ਉਹਨਾਂ ਦੇ ਗੈਂਗ ਦੇ ਨਾਲ ਐਸੋਸੀਏਟਿਡ ਹੀ ਸੀਗੇ, ਉਹਨਾਂ ਨੂੰ ਸਪਲਾਈ ਵੀ ਕੀਤੇ ਸੀ। ਬਾਕੀ ਹੋਰ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ 5 ਦਿਨ ਦਾ। ਸੋ ਡਿਟੇਲ 'ਚ ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।